ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬ। ਵਾਹਿਗੁਰੂ ਜੀ ਕਾ ਖਾਲਸਾ। ਦੁਰਾਗਿਆ ਭਈ ਅਕਾਲ ਕੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਗ੍ਰੰਥ ਜੀ ਮਾਨਿਓ। ਜੋ ਪ੍ਰਭ ਕੋ ਮਿਲਵੋ ਚਾਹੈ, ਰਾਜ ਕਰੇਗਾ ਖਾਲਸਾ। ਖੁਆਰ ਹੋਏ ਸਭ ਮਿਲੇਗੇ, ਵਾਹਿਗੁਰੂ ਨਾਮ ਜੁਹਾਜ ਹੈ। ਜੋ ਸਰਦਾ ਕਰ ਸੇਵਦੇ, ਜੋ ਸਰਦਾ ਕਰ ਸੇਵਦੇ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਭਨਾ ਮਰਨਾ ਆਇਆ, ਵਿਛੋੜਾ ਸਭਨਾ, ਪੁੱਛੋ ਜਾਏ ਸਿਆਣਿਆ, ਆਗੈ ਮਿਲਣਾ ਕਿਨਾ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ ਘਰ ਦੂਜਾ। ਮਾਤ ਗਰਭ ਆਪਨ ਸਿਮਰਨ ਦੇ, ਤੈ ਤੁਮਰਾ ਕਣਿਆਰੇ। ਪਾਵਕ ਸਾਗਰ ਤਾ ਲਹਿਰ ਮੈਂ, ਤਾਰੋ ਤਾਰਣਿਆਰੇ।
ਮਾਤ ਗਰਭ ਮੈਂ ਆਪਨ ਸਿਮਰਨ ਦੇ, ਤੈ ਤੁਮ ਰਾਖਣ ਆਰੇ। ਪਾਵਕ ਸਾਗਰ ਤਾ ਲਹਿਰ ਮੈਂ ਤਾਰਹੁ ਤਾਰਨ ਆਰੇ। ਮਾਧੋ ਤੂੰ ਠਾਕਰ ਸਿਰ ਮੋਰਾ, ਈਆ ਉਹਾ ਤੁਹਾਰੋ ਧੋਰਾ। ਕੀਤੇ ਕੋ ਮੇਰੇ ਸਮਾਨੈ, ਕਰਨਹਾਰ ਤ੍ਰਿਣ ਜਾਣੈ। ਤੂੰ ਦਾਤਾ ਮਾਗਨ ਕੋ, ਸਗਲੀ ਦਾਨ ਦੇ ਪ੍ਰਭ ਭਾਨੈ। ਖਿਨ ਮੈਂ ਅਵਰ ਖਿਨੇ ਮੈਂ ਅਵਰਾ, ਅਚਰ ਚਲ ਤੁਮਾਰੇ। ਰੂੜੋ ਗੂੜੋ ਗੈਰ ਗੰਭੀਰੋ, ਊਚੋ ਅਗਮ ਪਾਰੇ। ਸਾਧ ਸੰਗ ਜੋ ਤੁਮਹਿ ਮਲਾਇਓ, ਤੋ ਸੁਨੀ ਤੁਮਾਰੀ ਬਾਣੀ। ਅਨੰਦ ਪਿਆ ਪੇਖਤ ਹੀ ਨਾਨਕ, ਪ੍ਰਤਾਪ ਪੁਰਖ ਨਿਰਬਾਣੀ। ਅਨੰਦ ਪਿਆ ਪੇਖਤ ਹੀ ਨਾਨਕ, ਪ੍ਰਤਾਪ ਪੁਰਖ ਨਿਰਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੁਗੋ ਜੁਗ ਅਟਲ ਬਾਣੀ ਕੇ ਅਬੋਧ ਨਾਨਕ ਕੇ ਜਹਾਜ਼ ਚਬਰ ਛਤਰ ਦੇ ਮਾਲਕ ਗੁਰਗੱਦੀ ਦੇ ਵਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਪਾਵਨ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਰੂਪ ਗੁਰੂ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਵਿੱਤਰ ਫਰਮਾਨ ਹਨ, ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਸੰਗ ਚਲਤ ਹੈ ਹਮ ਭੀ ਚੱਲਣਾ, ਦੂਰ ਗਵਨ ਸਰ ਉਪਰ ਮਰਨਾ, ਮਰਨ ਲਖਾਏ ਮੰਡਲ ਮੈਂ ਆਏ। ਅੱਜ ਅਸੀਂ ਸਾਡੇ ਭੂਆ ਜੀ ਬੀਬੀ ਗੁਰਮੀਤ ਕੌਰ ਜੀ, ਜੋ ਸਾਨੂੰ ਸਾਰਿਆਂ ਨੂੰ ਸਦੀਵ ਕਾਲ ਵਾਸਤੇ ਵਿਛੋੜਾ ਦੇ ਗਏ ਸਨ, ਉਹਨਾਂ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋਣ ਲਈ ਇਕੱਤਰ ਹੋਏ ਹਾਂ। ਕਿਉਂਕਿ ਸਤਿਗੁਰਾਂ ਦੇ ਹੁਕਮ ਹਨ, ਜਿਉ ਕਿਰਸਾਨ ਬੋਵੈ ਕਿਰਸਾਨੀ, ਕਾਚੀ ਪਾਕੀ ਬਾੜ ਪੁਰਾਨੀ। ਭਾਈ ਅਸੀਂ ਉਸ ਅਕਾਲ ਪੁਰਖ ਦੀਆਂ ਫਸਲਾਂ ਹਾਂ। ਜਿਵੇਂ ਕਿਸਾਨ ਫਸਲ ਬੀਜਦਾ, ਉਹਦਾ ਦਿਲ ਕਰੇ ਕੱਚੀ ਵੱਢ ਲਵੇ, ਪੱਕੀ ਵੱਢ ਲਵੇ, ਗੋਭ ਕਰ ਲਵੇ। ਇਹ ਇਸੇ ਤਰ੍ਹਾਂ ਸਤਿਗੁਰੂ ਜੀ ਅਕਾਲ ਪੁਰਖ ਦਾ ਹੁਕਮ ਹੈ, ਜਿੱਦਾਂ ਜਿੱਦਾਂ ਉਹਨਾਂ ਦਾ ਹੁਕਮ ਹੈ ਸਾਨੂੰ ਜਾਣਾ ਪੈਂਦਾ ਹੈ। ਸਤਿਗੁਰਾਂ ਦੇ ਹੁਣ ਚਰਨਾਂ ਵਿੱਚ ਇਹੀ ਅਰਦਾਸ ਬੇਨਤੀ ਹੈ, ਕਹਿਤ ਕਬੀਰ ਸੁਣੋ ਰੇ ਸੰਤੋ, ਖੇਤ ਹੀ ਕਰੋ ਨਿਬੇਰਾ, ਅਬ ਕੀ ਬਾਰ ਬਖਸ਼ ਬੰਦੇ ਕੋ, ਬਹੁਰ ਨ ਭਵਜਲ ਫੇਰਾ। ਸੰਬਤ ਸਾਹ ਲਿਖਿਆ ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ, ਜੋ ਹੋਵੇ ਸਾਹਿਬ ਸਿਉ ਮੇਲ। ਸਤਿਗੁਰਾਂ ਦੇ ਚਰਨਾਂ ਵਿੱਚ ਇਹ ਹੀ ਅਰਦਾਸ ਬੇਨਤੀ ਜੋਦਰੀ ਹੈ, ਸਤਿਗੁਰੂ ਜੀਓ, ਬੀਬੀ ਗੁਰਮੀਤ ਕੌਰ ਜੀ ਨੂੰ ਆਪਣੇ ਚਰਨਾਂ ਵਿੱਚ ਸਦੀਵ ਕਾਲ ਲਈ ਨਿਵਾਸ ਬਖਸ਼ਣਾ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਤੇ ਚੜ੍ਹਦੀ ਕਲਾ ਦਾ ਬਲ ਬਖਸ਼ਿਸ਼ ਕਰਨਾ। ਜਿਸ ਠਾਕਰ ਸਿਉ ਨਾਹੀ ਚਾਰਾ, ਤਾਂ ਕੋ ਕੀਜੈ ਸਤ ਨਮਸਕਾਰਾ। ਹੁਣ ਇੱਥੇ ਭਾਈ ਬੁਲਾਰੇ ਤਾਂ ਬਹੁਤ ਪਹੁੰਚੇ ਹੋਏ ਹਨ, ਪਰ ਸਮੇਂ ਦੀ ਘਾਟ ਹੋਣ ਕਰਕੇ ਇੱਥੇ ਸਮੇਂ ਦੀਵਾਨਾਂ ਦੀ ਸਮਾਪਤੀ ਹੈ। ਹੁਣ ਦੇਗ ਵਰਤਾਈ ਜਾਏਗੀ। ਉਸ ਤੋਂ ਉਪਰੰਤ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਗੁਰੂ ਕੇ ਲੰਗਰ ਤਿਆਰ ਹਨ, ਸਰਵਾ ਸੰਗਤਾਂ ਨੇ ਲੰਗਰ ਛਕ ਕੇ ਜਾਣਾ
ਬੁਲਾਰੇ ਹੋ ਗਏ ਆ।
ਹੈ ਕਿ
ਮੈਂ ਬੋਲ ਦੂੰਗਾ, ਮੇਰਾ ਮੇਰਾ ਨਾਮ ਬੋਲ ਦਿਓ।
ਤੁਹਾਡਾ। ਹੁਣ ਸਾਡੇ ਮਾਣਯੋਗ ਸਾਬਕਾ ਸਰਪੰਚ ਸਾਹਿਬ ਸਰਦਾਰ ਭਗਵੰਤ ਸਿੰਘ ਜੀ
ਬਾਹਰ ਚੱਲ ਗਿਆ, ਬਾਹਰ ਹੈਗਾ, ਮੈਂ ਲੱਗਾ।
ਸੰਗਤਾਂ ਦੇ ਸਨਮੁਖ ਦੋ ਚਾਰ ਮਿੰਟ ਵਾਸਤੇ ਹੋਣਗੇ। ਆਪ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਦਿਨਾਂ ਪਹਿਲਾਂ ਜੋ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਗਏ ਸਨ, ਉਹਨਾਂ ਨਿਮਿਤ ਪਰਿਵਾਰ ਵੱਲੋਂ ਜੋ ਸਹਿਜ ਪਾਠ ਦੇ ਭੋਗ ਪਵਾਏ ਗਏ, ਉਪਰੰਤ ਪ੍ਰਸਿੱਧ ਕੀਰਤਨੀ ਜਥੇ ਨੇ ਸਾਨੂੰ ਗੁਰੂ ਸ਼ਬਦ ਨਾਲ ਜੋੜਿਆ ਅਤੇ ਬੈਰਾਗਮਈ ਕੀਰਤਨ ਕਰਕੇ ਕੀਰਤਨ ਕਰਕੇ ਗੁਰੂ ਇਤਿਹਾਸ ਸਾਨੂੰ ਸੁਣਾਇਆ। ਗੁਰਬਾਣੀ ਵਿੱਚ ਜਿੱਦਾਂ ਇਹਨਾਂ ਨੇ ਸਾਨੂੰ ਸ਼ਬਦਾਂ ਰਾਹੀਂ ਗਿਆਨ ਦਿੱਤਾ ਕਿ ਕਿਸ ਤਰ੍ਹਾਂ ਪ੍ਰਾਣੀ ਆਉਂਦਾ ਆ ਤੇ ਇੱਥੇ ਆਪਣੇ ਚੰਗਿਆਈਆਂ ਛੱਡ ਕੇ ਚਲੇ ਜਾਂਦਾ। ਜੇ ਉਸ ਪ੍ਰਾਣੀ ਦੀਆਂ ਚੰਗਿਆਈਆਂ ਹੁੰਦੀਆਂ ਤਾਂ ਆਪਾਂ ਉਹਨੂੰ ਚੰਗਾ ਕਹਿੰਦੇ ਆ, ਤੇ ਜੇ ਕੋਈ ਪ੍ਰਾਣੀ ਕੋਈ ਬੁਰੇ ਕੰਮ ਕਰਕੇ ਜਾਂਦਾ ਤਾਂ ਉਹਨੂੰ ਵੀ ਸਮਾਜ ਵੱਲੋਂ ਕਿਸ ਨਿਗਾਹ ਨਾਲ ਦੇਖਿਆ ਜਾਂਦਾ, ਇਹ ਆਪਾਂ ਸਾਰੇ ਜਾਣਦੇ ਆ। ਅਤੇ ਆਪਾਂ ਸਾਰੇ ਜਾਣਦੇ ਆ ਕਿ ਮਾਤਾ ਗੁਰਮੀਤ ਕੌਰ ਜੀ ਜੋ ਇਸੇ ਪਿੰਡ ਵਿੱਚ ਹੀ ਜੰਮੇ ਪਲੇ ਸੀਗੇ ਅਤੇ ਇੱਥੇ ਹੀ ਪਰਲੋਕ ਸਿਧਾਰੇ। ਸਾਡੇ ਬਜ਼ੁਰਗ ਦੱਸਦੇ ਆ ਕਿ ਕਿੱਦਾਂ ਉਹਨਾਂ ਨੇ ਆਪਣੇ ਸਮੇਂ ਦੇ ਵਿੱਚ ਬਹੁਤ ਕਰੜੀ ਮਿਹਨਤ ਦੇ ਕਰਕੇ ਆਪਣੇ ਪਰਿਵਾਰ ਨੂੰ ਪਾਲਿਆ ਤੇ ਇੱਥੇ ਤੱਕ ਲਿਆਂਦਾ। ਇਹ ਇੱਕ ਨੇ ਤਿੰਨੇ ਭੈਣਾਂ ਮਤਲਬ ਉਹਨਾਂ ਨੇ ਬਹੁਤ ਸਖਤ ਮਿਹਨਤ ਕੀਤੀ, ਸਖਤ ਮਿਹਨਤ ਕਰਕੇ ਇਹ ਪਰਿਵਾਰ ਇੱਥੇ ਤੱਕ ਪਹੁੰਚਿਆ ਆ। ਕਿਉਂਕਿ ਪਰਿਵਾਰ ਦੇ ਉਹਨਾਂ ਦੇ ਪਿਛੋਕੜ ਦਾ, ਉਹਨਾਂ ਦੇ ਵਰਤਮਾਨ ਦਾ ਪਤਾ ਲੱਗ ਜਾਂਦਾ ਕਿ ਉਹਨਾਂ ਦੇ ਬਜ਼ੁਰਗ ਕਿੰਨੇ ਸੁ।